ਜੇ ਤਾਂ ਚੰਗੂ ਸਾਹਿਬ ਆਣ ਆਏ ਤਾਂ ਸੋਚ ਦੇ ਵਿੱਚ ਕੱਟ ਘੱਟ ਆ ਪਰ ਉਹਨਾਂ ਦੇ ਬੋਲ ਦੇ ਬੋਲ ਦੇ ਸਾਰਾ ਹਾਲ ਪਰ ਗਿਆ ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਵਿੱਚ ਕਿੰਨਾ ਉੱਚਾ ਹੈ ਪਰ ਬਹੁਤ ਵੱਡੀ ਕਰਵਾਨੀਆਂ ਸਾਨੂੰ ਉਸ ਕਰਵਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਆਇਤ ਨੂੰ 100 ਸਾਲ ਪਹਿਲਾਂ ਜਦੋਂ ਇਸ ਮਾਨਗਰੀ ਨਾਪਾ ਤੋਂ ਪੰਚੀ ਚੜਦੀ ਕਲਾ ਵਾਸਤੇ ਗੁਰੂ ਸਾਹਿਬ ਜੀ ਦੇ ਅਰਥ ਸਰਕਾਰ ਤੋਂ ਸਰਕਾਰ ਤੱਕ ਜੀ ਇਸ ਮੋਰੀ ਚੇਵਨ ਰਮਤਾ ਤੋਂ ਸੀ ਮਿਲ ਰਹੀ ਹੈਨੀ ਔਰ ਉਸ ਮੋਰਚੇ ਦੇ ਵਿੱਚ 250 ਤੋਂ ਜ਼ਿਆਦਾ ਸਿੰਘਾਂ ਸਿੰਘਣੀਆਂ ਪੁਛੰਗੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ 10,000 ਤੋਂ ਜ਼ਿਆਦਾ ਫੌਟੀਆਂ ਹੋਈਆਂ ਅੱਜ ਬਹੁਤ ਹੀ ਵੱਡੀ ਜ਼ਰੂਰਤ ਹੈ ਕਿਉਂਕਿ 100 ਸਾਲ ਹੋ ਗਏ ਜੈਤੋਂ ਦੇ ਸ਼ਹੀਦਾਂ ਦੀ ਯਾਦ ਨੂੰ ਜਿਹੜਾ ਅੱਜ ਸਵਾਗਤ ਮਨਾਇਆ ਜਾ ਰਿਹਾ ਸੋ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਮੈਂ ਉਹਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਇਹਨਾਂ ਕੁਰਬਾਨੀਆਂ ਪ੍ਰਤੀ ਬਹੁਤੀ ਜਾਣਕਾਰੀਆਂ ਨਹੀਂ ਰੱਖਦੀ। ਲਾਪਾ ਰਿਆਸਤ ਤੇ ਜੈਤੂ ਦੇ ਮੋਰਚੇ ਆਪਸੀ ਗੂੜਾ ਸਬੰਧ ਰਿਹਾ ਹੈ। ਜਦੋਂ ਮਹਾਰਾ ਰਮਨ ਸਿੰਘ ਨੂੰ ਕਿੱਦੋਂ ਜ਼ਬਰਦਸਤ ਉਤਾਰ ਦਿੱਤਾ ਤਾਂ ਉਹਦੇ ਪੰਥ ਨੇ ਸੱਦਾ ਦਿੱਤਾ ਸੀ ਵੀ ਆਪਾਂ ਅਰਦਾਸ ਕਰੀਏ, ਖਰਪੜ ਸਾਡੇ ਭੋਗ ਪਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। 100 ਸਾਲਾਂ ਦੇ ਉੱਤੇ ਜੈਤੂ ਨੇ ਮੋੜੀ ਬਹੁਤ ਵੱਡੀ ਕੁਰਬਾਨੀ ਹੈ ਮੇਰੇ ਖਿਆਲ ਦੁਨੀਆ ਦੀ ਬਹੁਤ ਘੱਟ ਮਸਾਲਾ ਇਦਾਂ ਨਹੀਂ ਮਿਲਦੀਆਂ ਨੇ ਸਿੰਘ ਸਾਹਿਬ ਅਕਾਲ ਤਖਤ ਜਦਰ ਸਾਹਿਬ ਸਰਗਵੀਰ ਸਿੰਘ ਜੀ ਵੀ ਆਏ ਨੇ ਤੇ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਹਾਲ ਭਰਿਆ ਪਿਆ ਜਦੋਂ ਸਿੰਘ ਸਾਹਿਬ ਆਣ ਆਏ ਤਾਂ ਸੋਚਦੇ ਵਿੱਚ ਘੱਟ ਘੱਟ ਹੈ ਪਰ ਉਹਨਾਂ ਦੇ ਬੋਲ ਦੇ ਬੋਲ ਦੇ ਸਾਰਾ ਹਾਲ ਭਰ ਗਿਆ ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਵਿੱਚ ਕਿੰਨਾ ਉਛਾ ਹੈ ਬਹੁਤ ਵੱਡੀ ਕੁਰਬਾਨੀਆਂ ਸਾਨੂੰ ਉਸ ਕੁਰਬਾਨੀ ਨੂੰ ਯਾਦ ਰੱਖਣਾ ਚਾਹੀਦਾ ਹੈ ਆ ਜਾਦ ਰੱਖ ਵੀ ਰਹੇ ਆ ਗੁਰੂ ਅੱਗੇ ਅਰਦਾਸ ਕਰਦੇ ਆ ਕਿ ਗੁਰੂ ਸਾਨੂੰ ਹਿੰਮਤ ਦੇਵੇ ਤਾਕਤ ਦੇਵੇ ਅਸੀਂ ਉਹ ਸ਼ਹੀਦਾਂ ਦੀ ਜਿਹਨਾਂ ਨੇ ਸਾਡੇ ਖਾਤਰ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਯਾਦ ਕਰਾਂ ਬੜੇ ਚਾਅ ਤੇ ਮਰਾਰ ਦੇ ਨਾਲ ਬਣਾਈਏ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਕਰੇ ਨਿਕਰ ਸਭ ਤੋਂ ਵੱਡੀ ਗੱਲ ਗੁਰੂ ਨਾਲ ਜੁੜਨਾ ਗੁਰੂ ਦੇ ਉਪਦੇਸ਼ ਦੇ ਉੱਤੇ ਚੱਲਣਾ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਇਹ ਸਾਡੇ ਗੁਰੂ ਸਬਾਨ ਦਾ ਸਿਧਾਂਤ ਹੈ ਤੇ ਇਹ ਸਾਡੀ ਸਿੱਖਿਆ ਤੇ ਉਹਦੇ ਉੱਤੇ ਚੱਲਣਾ ਤੇ ਇਹੀ ਬੇਨਤੀ ਕਰਦਾ ਕਿ ਸਾਰੇ ਆਪਾਂ ਗੁਰੂ ਸਾਹਿਬ ਦੇ ਦਿੱਤੇ ਹੋਏ ਸਨਾਨ ਦੇ ਉੱਤੇ ਉਹਨਾਂ ਦੇ ਵਿੜਾਈ ਦੇ ਉੱਤੇ ਆਪਾਂ ساری ਕੰਮ ਕਰੀ ਕਿਸਾਨੀ ਸੰਘਰਸ਼ ਦੇ ਵਿੱਚ ਚੌਥੀ ਗੇਟ ਦੀ ਮੀਟਿੰਗ ਜਿਹੜੀ ਬੇਨਤੀ ਜਾ ਰਹੀ ਕੀ ਸਮਝਦੇ ਹੋ ਪੰਜਾਬ ਸਰਕਾਰ ਨੂੰ ਵੀ ਐਮਐਸਪੀ ਤੇ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ ਉਹਨਾਂ ਨੂੰ ਆਪਣੇ ਤੌਰ ਤੇ ਵੀ ਐਲਾਨ ਕਰਨਾ ਚਾਹੀਦਾ ਜਿਹੜੀ ਫਸਲਾਂ ਦੇ ਉੱਪਰ ਐਮਐਸਪੀ ਆਪ ਦੇ ਸਕੇ ਕੁਝ ਦੇਖੋ ਇਲੈਕਸ਼ਨ ਤੋਂ ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਕੋਈ ਗੱਲ ਹੀ ਨਹੀਂ ਹੈ 5 ਮਿੰਟ ਦੇ ਵਿੱਚ ਅਸੀਂ ਐਮਐਸਪੀ ਦੇ ਦੇਵਾਂਗੇ ਅੱਜ ਉਹ ਉਸ ਗੱਲ ਤੇ ਆਉਂਦੀ ਨਹੀਂ ਉਹ ਕਹਿੰਦੇ ਉਹੀ ਗੱਲ ਕਹੀ ਗਈ ਇਹ ਕੋਈ ਵੀ ਗੱਲ ਚੰਗੀਆਂ ਨਹੀਂ ਹਨ ਕਿ ਆਪਾਂ ਇਲੈਕਸ਼ਨ ਨੂੰ ਮੁੱਢੀ ਬਣ ਕੇ ਐਵੇਂ ਗੱਲਾਂ ਕਰਦੀਏ ਇਹ ਗੱਲਾਂ ਚੰਗੀਆਂ ਨਹੀਂ ਹਨ ਕੱਲ ਔਥੈਂਟਿਕ ਕਰਨੀ ਚਾਹੀਦੀ ਹੈ ਜਿਹੜੀ ਹੋ ਸਕਦੀ ਹੈ ਉਹ ਕਰਨੀ ਚਾਹੀਦੀ ਹੈ ਜਨਾਤੇ ਲੋਕਾਂ ਦੇ ਵਿੱਚ ਅਸੀਂ ਫੇਅਰ ਹੋ ਕੇ ਨ ਜਾਵਾਂਗੇ ਕਿ ਵੀ ਅਸੀਂ ਆਹ ਕਰ ਸਕਦੇ ਹਾਂ ਅੱਜ ਆਪਾਂ ਇਲੈਕਸ਼ਨ ਤੋਂ ਪਹਿਲਾਂ ਹਰ ਚੀਜ਼ ਅਨਾਉਂਸ ਕਰ ਦਿੰਦੇ ਅਸੀਂ ਆਹ ਵੀ ਕਰ ਦਾਂਗੇ ਆਹ ਵੀ ਕਰ ਦਾਂਗੇ ਇਹ ਗੱਲਾਂ ਚੰਗੀਆਂ ਨਹੀਂ ਹਨ ਇਹਦੇ ਨਾਲ ਫਿਰ ਬੇਵਿਸ਼ਵਾਸੀ ਵੱਧਦੀ ਹੈ ਤੇ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਐਦਾਂ ਦੇ ਲੈ ਕੇ ਚੱਲਣਗੇ ਆਪਾਂ ਐਮਐਸਪੀ ਦੇ ਸਕੀਏ ਕੋਈ ਸਰਕਾਰ ਨੂੰ ਘਾਟਾ ਵੀ ਨਾ ਪਵੇ ਇਸੇ ਗੱਲ ਦੇ ਉੱਤੇ ਕੋਈ ਸਰਕਾਰ ਨੂੰ ਨੁਕਸਾਨ ਨਹੀਂ ਹੁੰਦਾ ਜੇ ਸਰਕਾਰ ਜੁੰਬਈ ਰੇਲਵੇ ਤਾਂ ਉਹ ਚੀਜ਼ ਉਹਨੇ ਭਾਤੋਂ ਵੱਧ ਵਿਕ ਜਾਂਦੀ ਹੈ ਕਿ ਯੋਜਨਾ ਦੀ ਲੋੜ ਹੈ ਸਮਝ ਯੋਜਨਾ ਦੀ ਲੋੜ ਹੈ ਯੋਜਨਾ ਦੀ ਲੋੜ ਹੈ ਬਿਲਕੁਲ ਠੀਕ ਅਮਿਤ ਸਰ ਨਾਲ ਮੁਲਾਕਾਤ ਹੋਈ ਸਭ ਇਹ ਸਮਝ ਪੂਰੀ ਵੀ ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਇਹ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਤਾਂ ਆਪਣਾ ਕੀ ਹੁਣ ਜਲਦੀ ਹੱਲ ਹੋਵੇਗਾ ਦੇਖੋ ਅਮੀਤ ਤਾਂ ਇਹੀ ਰੱਖ ਰਿਹਾ ਕਿ ਇਲੈਕਸ਼ਨ ਵੀ ਨਾਲ ਹੋਣ ਲਈ ਹੈ ਕੋਰਟ ਵੀ ਲੱਗਣ ਵਾਲਾ ਹੈ ਕਿ ਉਹ ਤਾਂ ਪਹਿਲਾਂ ਪਹਿਲਾਂ ਹਾਜ਼ਰ ਬੈਠਾ ਹੀ بڑا ਔਖਾ ਕਹਿਣਾ ਸਫਾ ਹੈ ਕਿ ਸਾਨੂੰ ਨੇ ਪਹਿਲਾਂ ਇੱਕ ਸਾਲ ਲਾਇਆ ਪੂਰਾ ਉੱਥੇ ਇੰਨਾ ਦੇਖਣ ਨੂੰ ਤਾਂ ਲੱਗਦਾ ਵੀ ਜਾ ਕੇ ਬੈਠੇ ਨੇ ਪਰ ਆਪਣਾ ਘਰ-ਵਾਰ ਛੱਡ ਕੇ ਥੱਲੇ ਪੈਣਾ ਇੰਨਾ ਸੰਘਰਸ਼ ਕਰਨਾ ਕੋਈ ਸੌਖੀ ਗੱਲ ਨਹੀਂ ਹੈ ਇਹ ਤਾਂ ਬਹੁਤ ਵੱਡੀ ਗੱਲ ਹੈ ਕਿ ਇੰਨਾ ਵੱਡਾ ਸੰਘਰਸ਼ ਲੈ ਕੇ ਚੱਲਣਾ ਤੇ ਪਰ ਸਭ ਤੋਂ ਵੱਡੀ ਗੱਲ ਤਾਂ ਪਹਿਲੀ ਗੱਲ ਤਾਂ ਕਿਸਾਨਾਂ ਨੂੰ ਸਮਝਾਉਣਾ ਹੈ ਉਸ ਤੋਂ ਬਾਅਦ ਕੋਈ ਗੱਲ ਦੇਖੀ ਜਾਂਦੀ ਹੈ ਕਿ ਕਿਹਦੇ ਪਤਾ ਨਹੀਂ ਇਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੈ ਸੱਜ ਸੂਚ ਸਿੰਘ ਬਾਦਲ ਨੇ ਫੈਸਲਾ ਕਰਨਾ ਹੈ ਕਿ ਇਸ ਨੂੰ ਹਟਾ ਕਰਨਾ ਹੈ ਨਹੀਂ ਕਰਨਾ ਜਾਂ ਭਾਰਤੀ ਜਨਤਾ ਪਾਰਟੀ ਨੇ ਲੈਣਾ ਤੇ ਸਾਡੀ ਤਾਂ ਸਾਰਿਆਂ ਦੀ ਕੋਸ਼ਿਸ਼ ਇਹ ਹੈ ਕਿ ਕਿਸਾਨਾਂ ਨਾਲ ਸਹਿਮਤਾ ਹੋਣਾ ਚਾਹੀਦਾ ਹੈ ਕਿਸਾਨੀ ਸੰਘਰਸ਼ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ ਇਹ ਇਹ ਉਹ ਤੋਂ ਪਹਿਲਾਂ ਤਾਂ ਹੋ ਹੀ ਸਕਦੀ ਗੱਲ ਨਹੀਂ ਹੋ ਸਕਦੀ ਪਹਿਲਾਂ ਗੱਲ ਛੇੜ ਨਹੀਂ ਸਕਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦੇ ਬਤੇ ਸੁਭਰਾਸੋ ਪਹਿਚਾਣ ਜਾਪੁਰ ਜਾਟ ਕੁਮਾਰ ਹੈ ਕਬੂਨਾ ਸ਼ਾਟ ਹੈ ਇਹ ਅਜ ਤੋਂ 100 ਸਾਲ ਪਹਿਲਾਂ ਜਿਹੜੇ ਸਮਾਨ ਲਗਰੇ ਨਾਬਾ ਤੋਂ ਚੜਦੀ ਕਲਾ ਵਾਸਤੇ ਗੁਰੂ ਸਾਹਿਬ ਜੀ ਦੇ ਅਰਸ਼ ਸਰਕਾਰ ਨੂੰ ਸਤਿਕਾਰ ਨਿਭਾਇਆ ਲੋਕ ਸੰਗਠਨ ਕੀਤਾ ਪਰ ਮਤਾ ਕੋਈ ਸਹਿਮਤ ਨਹੀਂ ਔਰ ਉਸ ਮੋਰਚੇ ਦੇ ਵਿੱਚ 250 ਤੋਂ ਜ਼ਿਆਦਾ ਸਿੰਘਾਂ ਸਿੰਘਣੀਆਂ ਹੋ ਚੰਗੀਆਂ ਨੇ ਜਿਹੜੀਆਂ ਪ੍ਰਾਪਤ ਕੀਤੀਆਂ 10000 ਤੋਂ ਜ਼ਿਆਦਾ ਟੁੜੀਆਂ ਤੋਂ ਜਾਂ ਸੈਂਕੜੇ ਜੱਤੂ ਹੀ ਹੋਏ ਜਲਾਵਤਨ ਨੇ 5-500 ਰੁਪਏ ਦੇ ਨੇ ਜੇ ਤਾਂ ਵਿੱਚ 10000 ਉਸ ਵਕਤ ਖੁੱਟਿਆ ਹੋਇਆ ਹੈ ਔਰ ਇਹ ਨਕਦੀ ਉਸ ਮਹਾਨ ਮੋਰਚੇ ਦੀ ਮਹਾਨ ਸ਼ਕਤੀ ਦਾ ਵੀ ਪ੍ਰਤੀ ਹੈ ਔਰ ਉਸ ਮਹਾਨ ਸ਼ਕਤੀ ਦੀ ਵਿੜਪੈਣ ਸਾਥੀ ਹੈ 100 ਸਾਲ ਸਾਡੇ ਨੂੰ ਆਪਰੇ ਨੂੰ ਹੋ ਚੁੱਕਾ ਹੈ ਉਹਨਾਂ ਮਹਾਨ ਸ਼ਹੀਦਾਂ ਨੂੰ ਆਤਮਸਤਕੂਨ ਵਾਸਤੇ ਸਮੁੱਚੇ ਪੰਥ ਨੇ ਸ਼ਰਧੀ ਕਲਾ ਦੇ ਨਾਲ ਉਹਨਾਂ ਦਾ ਮਹਾਨ ਛੇਵੀਂ ਸ਼ਤਾਬੀ ਆਸਮਾਨੇ ਜਾ ਰਿਹਾ ਹੈ। ਔਰ ਇਸੇ ਸੰਬੰਧ ਵਿੱਚ ਇਸ ਇਤਿਹਾਸਕ ਲਗਰਨਾਪਾ ਵਿਖੇ ਗੁਰਦੁਆਰਾ ਅਕਾਲ ਕਡ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ 21 ਫਰਵਰੀ ਨੂੰ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਕਾਂਗਸਰ ਜੈਤੋ ਸਫੇ ਪਹਿਲੇ ਸ਼ਤਾਬੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾ ਰਹੀ ਹੈ ਕਿਸੇ ਵਿਦਵਾਨ ਦਾ ਕਥਨ ਹੈ ਜਿਨ ਕਾ ਦਿਨ ਮਨਾਤੇ ਹੋ ਉਨ ਕਾ ਅਛਦਾਤ ਕੀ ਜਾਨੋ ਜਿਨ ਕਾ ਦਿਨ ਮਨਾਤੇ ਹੋ ਉਨ ਕੀ ਬਾਤ ਕੀ ਜਾਨਵਾ ਜੈ ਸਿੰਘ ਬੇਸ਼ੱਕ ਉਹਨਾਂ ਮਹਾਨ ਸ਼ਹੀਦਾਂ ਨੂੰ ਮੱਥਾ ਟੇਕਣ ਵਾਸਤੇ ਆਏ ਆ ਆਪਣਾ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਪਰ ਸ਼ਹੀਦੀਆਂ ਕਿਉਂ ਹੋਈਆਂ ਕਿਸ ਵਾਸਤੇ ਹੋਈਆਂ ਇਹ ਸਮਝਣ ਦੀ ਸਾਨੂੰ ਲੋੜ ਹੈ ਔਰ ਐਸੀ ਵੀ ਸਾਰੇ ਗੁਰੂ ਸਾਹਿਬ ਦੇ ਅਰਬ ਸਤਕਾਰ ਵਾਸਤੇ ਰਾਜਸ਼ੀਲ ਹੋਈਏ ਸੂਚੇਪੁਰ ਦੁਆਰਾ ਪ੍ਰਬੰਧਕ ਕਮੇਟੀਆਂ ਸਤਿਗੁਰਾਂ ਦੇ ਸਤਕਾਰ ਵਾਸਤੇ ਜੋ ਚੜ੍ਹਦੀ ਕਲਾ ਵਿੱਚ ਹਾਜ਼ਰ ਰਹਿਣ ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ ਤਾਂ ਕਿ ਜੋ ਵਰਤਾਰਾ ਹੈ ਵਿਦਕੀਆਂ ਦਾ ਉਹ ਵੀ ਥਾਂ-ਪਰ ਥਾਂ ਸੈਂਕੜੇ ਵਿਦਵੀਆਂ ਪੰਜਾਬ ਦੇ ਵਿੱਚ ਗੁਰੂ ਸਾਹਿਬ ਆਉ ਚੁੱਕੀਆਂ ਨੇ ਕਿਤੇ ਗੁਰੂ ਸਾਹਿਬ ਦੇ ਅੰਗ ਪਾਰਕ ਸਾਰੇ ਜਾਣਦੇ ਨੇ ਕਿਤੇ ਲੋੜਕਾ ਸਾਹਿਬ ਦੇ ਅੰਗ ਪਾਰਕ ਸਾਰੇ ਜਾਣਦੇ ਨੇ ਕਿਤੇ ਕੁਸ਼ ਕੀਤਾ ਜਾਂਦਾ ਹੈ ਕਿਤੇ ਕੁਸ਼ ਕੀਤਾ ਜਾਂਦਾ ਹੈ ਪਾਕਿਸਤਾਨ ਦੇ ਐਸਾ ਵਰਤਾਰਾ ਕੋ ਨਾਮ ਆਪਣੇ ਐਸੀਆਂ ਸਾਰੇ ਗੁਰੂ ਸਾਹਿਬ ਦੀ ਦੇ ਅਸਤਕਾਰ ਵਾਸਤੇ ਕਾਰਜਸ਼ੀਲ ਹੋ ਕੇ ਹਾਜ਼ਰ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਸੁਭਾਅ ਵਰਤ ਤੋ ਕਾਰਜਸ਼ੀਲ ਹੋਈਏ ਸਮੁੱਚ ਸੰਗਤ ਦਾ ਧਰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਸਰਬਾਨਾਂ ਦੀ ਗੱਲ ਚੁੱਛੀ ਗੇੜ ਦੀ ਮੀਟਿੰਗ ਹੋਈ ਤਾਂ ਕੋਈ ਸ਼ਰਮ ਨਹੀਂ ਕਰਦੋਈ ਕੇਂਦਰ ਵੀ ਕਸਤ ਮਾਸ ਨੂੰ ਨਿਰਤੀਸਰ ਦੇ ਜੋ ਬੜੀ ਸਾਡੀ ਇੱਕ ਦੇਸ਼ ਦੀ ਇਤਰਾਸ ਦੀ ਕਹਿ ਸਕਦੇ ਆ ਕਿ ਜੋ ਦੇਸ਼ ਇਨਾਰਾ ਦਿੰਦਾ ਹੈ ਇੱਕ ਜੈਜਵਾਨ ਜੈ ਕਿਸਾਨ ਇਸ ਰਿੱਤੇ ਦੇ ਵਿਕਾਵੇ ਔਰ ਕਹਿਣ ਮਾਤਰੀ ਹੈ ਤੇ ਦੇਸ਼ ਦਾ ਅਨਰਾਤਾ ਜੋ ਦੇਸ਼ ਦਾ ਭੰਡਾਰ ਪਰਦਾ ਜੋ ਦੇਸ਼ ਦੇ ਲੋਕਾਂ ਦਾ પેટ ਭਰਦਾ ਪੰਜਾਬ ਦਾ ਕਿਸਾਨ ਯੂਪੀ ਦਾ ਕਿਸਾਨ ਹਰਿਆਣਾ ਦਾ ਰਾਜਸਥਾਨ ਦਾ ਜੋ ਜੋ ਵੀ ਕਿਸਾਨ ਹੈ ਉਹਨਾਂ ਦੇ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਔਰ ਆਪਣੇ ਮੰਗਾਂ ਨੂੰ ਮਨਵਾਉਣ ਵਾਸਤੇ ਬਹੁਤਾਰ ਦੇ ਕਈ ਦਿਨਾਂ ਤੋਂ ਬੈਠੇ ਹੋਏ ਨੇ ਲੇਕਿਨ ਸਰਕਾਰ ਦੇ ਖੰਨਾ ਤੇ ਖਜੂਨ ਦੇ ਸਰਕਾਰੀ ਆਪਣੇ ਜਵਾਨ ਨੂੰ ਔਰ ਆਪਣੇ ਕਿਸਾਨ ਨੂੰ ਔਰ ਉਹਨਾਂ ਦਾ ਸਤਿਕਾਰ ਕਰਨਾ ਪੰਜਾਬ ਦਾ ਫਰਜ਼ ਬਣਦਾ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਪਹਿਲ ਦੀ ਅਧ ਤੇ ਹਿੰਦ ਸਰਕਾਰ ਉਸ ਹੁਰਕੇ ਤੇ ਉਹਨਾਂ ਨੂੰ ਹਲਕ ਕਰਦਾ ਗਤਲ ਕਰੇ ਤਾਂ ਕਿ ਕਿਸਾਨ ਜਿਹੜੇ ਨੇ ਉਹ ਖੇਤੀਬਾੜੀ ਕਰਕੇ ਤੇ ਇਸੇ ਤਰ੍ਹਾਂ ਹੀ ਪੰਜਾਬ ਦਾ ਪੰਜਾਬ ਦੇ ਲੋਕਾਂ ਦਾ ਅਸੂਚ ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਟਿੱਟ ਪਰਦੇ ਰਹਿਣ ਔਰ ਇੱਥੋਂ ਦੇ ਪਰਦੇ ਰਹਿਣ ਅੱਜ ਬਹੁਤ ਹੀ ਵੱਡੀ ਜ਼ਰੂਰਤ ਹੈ ਕਿਉਂਕਿ 100 ਸਾਲ ਹੋ ਗਏ ਜਤੋਂ ਦੇ ਸ਼ਹੀਦਾਂ ਦੀ ਯਾਦ ਨੂੰ ਜਿਹੜਾ ਅੱਜ ਸਮਾਗਮ ਬਣਾਇਆ ਜਾ ਰਿਹਾ ਸੋ ਅੱਜ ਜਿਹੜੀ ਨੌਜਵਾਨ ਪੀੜੀ ਹੈ ਮੈਂ ਉਹਨੂੰ ਅਪੀਲ ਕਰਨੀ ਚਾਹੁੰਨਾ ਕਿ ਨਾ ਸ਼ਹੀਦਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿਉਂਕਿ ਅੱਜ ਜਿਹੜੀ ਸਾਡੀ ਨੌਜਵਾਨ ਪੀੜੀ ਹੈ ਉਹ ਤੇ ਜੇ ਇਹਨਾਂ ਕੁਰਬਾਨੀਆਂ ਦੀ ਜਾਣਕਾਰੀ ਰੱਖੀਏ ਤਾਂ ਪੰਜਾਬ ਵੀ ਤੇ ਸਾਡਾ ਦੇਸ਼ ਵੀ ਚੰਗੇ ਪਾਸੇ ਵੱਧ ਸਕਦਾ। ਸੋ ਮੈਂ ਆਪਣੇ ਵੱਲੋਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ। ਖਾਸ ਕਰਕੇ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਚੇਚੇ ਤੌਰ ਤੇ ਸਰਦਾਰ ਸਰਜੀਤ ਸਿੰਘ ਰਖੜਾ ਸਾਹਿਬ ਨੇ ਵਿਚੇਚੇ ਤੌਰ ਤੇ ਆ ਕੇ ਸੰਗਤਾਂ ਨੂੰ ਸੁਣਿਆ ਵੀ ਹੈ ਤੇ ਇੱਥੇ ਨਸਮਸ ਹੋਏ ਨੇ ਉਹ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ। ਸੋ ਮੈਂ ਆਪਣੇ ਵੱਲੋਂ ਨਾਭੇ ਹਲਕੇ ਦੀ ਸਾਰੀ ਸੰਗਤ ਵੱਲੋਂ ਧੰਨਵਾਦ ਕਰਦਾ ਹਾਂ। ਨਾਭਾ ਰਾਜਸਥਾਨ ਤੇ ਜੈਤੂ ਦਾ ਮੋਰਚਾ ਆਪਸੀ ਘੁੜਾ ਸਬੰਧ ਰਿਹਾ ਹੈ। ਜਦੋਂ ਮਹਾਰਾ ਰਮਨ ਸਿੰਘ ਨੂੰ ਕੱਦਿਓ ਜਬਰੀ ਉਤਾਰ ਦਿੱਤਾ ਤਾਂ ਉਹਦੇ ਪੰਥ ਨੇ ਸੱਦਾ ਦਿੱਤਾ ਸੀ ਵੀ ਆਪਾਂ ਅਰਦਾਸ ਕਰੀਏ ਖਨਪੜ ਸਾਹਿਬ ਦੇ ਭੋਗ ਪਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ ਗੰਘਰ ਜੱਤੋ ਵੀ ਕਿ ਖਨਪੜ ਸਾਹਿਬ ਚਾਰੇ ਸਨ ਤਾਂ ਸਮੇਂ ਦੀ ਜਾਲਨ ਸਰਕਾਰ ਨੇ ਖਨਪੜ ਖੰਡਿਤ ਕਰ ਦਿੱਤਾ ਗੁਰੂ ਦੇ ਅਦਸਤਕਾਰ ਨੂੰ ਬਾਹਰ ਕਰਨ ਲਈ ਪੰਥ ਨੇ ਮੋਰਚਾ ਲਾ ਦਿੱਤਾ ਜਿੱਥੇ ਖਾਲਸਾ ਤੀਕਦਾ ਤ ਨਹੀਂ ਰਿਹਾ ਉੱਥੇ ਹੋਰ ਚ ਜਿਸ ਤਰ੍ਹਾਂ ਸ਼ਾਂਤਮੀ ਟੰਗ ਨਾਲ ਖਾਲਸੇ ਨੇ ਜ਼ਬਰਦਸਤ ਮੁਕਾਬਲਾ ਸ਼ਬਰ ਦੀ ਸ਼ਾਂਤ ਨਾਲ ਕੀਤਾ ਉਹ ਵੀ ਹੈ ਦੁਨਿਆ ਦੀ ਇੱਕ ਮਿਸਾਲ ਹੈ ਕਿਵੇਂ ਸ਼ਾਂਤ ਰਹੇ ਕਿੰਨੀਆਂ ਸ਼ਾਂਤ ਹੋਈਆਂ ਕਿੰਨਾ ਤਸ਼ੱਦਦ ਹੋਇਆ ਪਰ ਖਾਲਸਾ ਡੋਲ ਰਿਹਾ ਸ਼ਾਂਤੀ ਦਾ ਪੁਜਾਰੀ ਰਿਹਾ ਤੇ ਗੁਰੂ ਭਾਜੀ ਕਿਰਪਾ ਨਾਲ ਇਹ ਮੋਰਚੇ ਜਿੱਤ ਪ੍ਰਾਪਤ ਹੋਈ ਪੰਥਰੀ ਨਮਾਇੰਦਾ ਜਥੇਬੰਦੀ ਇਹਨਾਂ ਮੋਰਚਿਆਂ ਤੋਂ ਬਾਅਦ ਹੀ ਹੋਂਦ ਵਿੱਚ ਆਈ ਸੀ ਸ਼੍ਰੋਮਣੀ ਕਮੇਟੀ ਕਮੇਟੀ ਦਾ ਵੀ ਸਥਾਪਨਾ ਇੱਕ ਤਰ੍ਹਾਂ ਦੀ ਇਸ ਜੈਤੂ ਦੇ ਮੋਰਚੇ ਇਹਨਾਂ ਮੋਰਚਿਆਂ ਦੇ ਵਿੱਚੋਂ ਹੀ ਸ਼੍ਰੋਮਣੀ ਜਿਹੜੀ ਸੀਗੀ ਸਥਾਪਨਾ ਹੋਈ ਸੀਗੀ ਕਿਉਂਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਸ਼ਹੀਦਾਂ ਨੇ ਆਪਣੇ ਸਿਰ ਤੇ ਕੁੱਤੇ ਸਾਰੇ ਹੋਈ ਇਹ ਸੰਸਥਾ ਹੈ